ਬ੍ਰਦਰ ਜੀ ਅਨਮੋਲ ਭਾਜੀ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਆ ਕਿ ਜਿਹੜੀ ਸਿੱਖ ਧਰਮ ਆ, ਉਹ ਸ਼ੁਰੂਆਤ ਜਿਹੜੀ ਆ, ਉਹ 1500 ਈਸਵੀ ਵਿੱਚ ਕੀਤੀ ਗਈ ਸੀਗੀ। ਠੀਕ ਹੈ ਜੀ, ਮੈਂ ਬਹੁਤ ਜ਼ਿਆਦਾ ਆਦਰ ਕਰਦਾ ਹਾਂ ਸਿੱਖ ਧਰਮ ਦਾ, ਹਿੰਦੂ ਧਰਮ ਦਾ, ਸਾਰੇ ਧਰਮਾਂ ਦਾ। ਠੀਕ ਹੈ ਜੀ, ਤੇ ਸਿੱਖ ਧਰਮ ਦੀ ਸਥਾਪਨਾ ਹੋਣ ਤੋਂ ਪਹਿਲਾਂ, ਸਿੱਖ ਜਿਹੜੇ ਲੋਕ ਬਣਨ ਤੋਂ ਪਹਿਲਾਂ ਲੋਕ ਕੌਣ ਸੀਗੇ? ਤੇ ਵਿਸ਼ਵਾਸ ਕਰਦੇ ਹਾਂ ਪਵਿੱਤਰ ਬਾਈਬਲ ਉੱਤੇ, ਔਰ ਇਸ ਬਾਈਬਲ ਨੂੰ ਪੜ੍ਹਨ ਦੇ ਨਾਲ ਸਾਡਾ ਮਨ ਪਰਿਵਰਤਨ ਹੋਇਆ ਆ, ਸਾਡਾ ਧਰਮ ਪਰਿਵਰਤਨ ਨਹੀਂ ਹੋਇਆ। ਜਿਸ ਤਰ੍ਹਾਂ ਉਹ ਲੋਕ ਜਿਹੜੇ ਪਹਿਲਾਂ ਹਿੰਦੂ ਤੇ ਮੁਸਲਿਮ ਸੀ, ਉਹ ਸਿੱਖ ਬਣੇ, ਉਹਨਾਂ ਨੇ ਆਪਣਾ ਮਨ ਪਰਿਵਰਤਨ ਕੀਤਾ, ਉਹਨਾਂ ਨੇ ਧਰਮ ਪਰਿਵਰਤਨ ਨਹੀਂ ਕੀਤਾ ਆਪਣਾ। ਤੋ ਗੂਗਲ ਨੇ ਵੇਖੋ ਮੈਨੂੰ ਕੀ ਉੱਤਰ ਦਿੱਤਾ ਕਿ ਉਹ ਹਿੰਦੂ ਤੇ ਮੁਸਲਿਮ ਹੀ ਸੀ ਤੇ ਉਹ ਵੀ ਕਨਵਰਟ ਹੋਏ ਤੇ ਉਹ ਸਿੱਖ ਬਣੇ। ਤੇ ਜੇ ਮੈਂ ਹੁਣੇ ਕਿਸੇ ਨੂੰ ਪੁੱਛਾਂ ਕਿ ਤੁਸੀਂ ਉਦੋਂ ਵੀ ਕਨਵਰਜਨ ਹੋਇਆ ਸੀਗਾ, ਤੇ ਕਹਿਣਗੇ, "ਨਹੀਂ, ਨਹੀਂ, ਉਦੋਂ ਕਨਵਰਟ ਨਹੀਂ ਹੋਏ ਸੀ ਲੋਕ, ਹਿੰਦੂ ਮੁਸਲਿਮ ਤੋਂ ਸਿੱਖ ਨਹੀਂ ਬਣੇ ਸੀ ਉਹਨਾਂ।"
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਚਲਦੇ ਚਲਦੇ ਮੇਰੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ। ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਅਨਮੋਲ ਕਵਾਤਰਾ ਨੂੰ ਲੈ ਕੇ। ਔਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਉਸ ਦੇ ਦੁਆਰਾ ਆਪਣੇ YouTube channel ਦੇ ਉੱਤੇ ਇੱਕ ਪੋਡਕਾਸਟ ਕੀਤਾ ਗਿਆ, ਜਿਸ ਦੇ ਵਿੱਚ ਉਸਨੇ ਮਸੀਹ ਲੋਕਾਂ ਨੂੰ ਟਾਰਗੇਟ ਕੀਤਾ ਔਰ ਮਸੀਹ ਲੋਕਾਂ ਦੇ ਉੱਤੇ ਇਲਜ਼ਾਮ ਲਗਾਇਆ ਗਿਆ ਕਿ ਮਸੀਹ ਲੋਕ ਹੈ ਜੋ ਕਿ ਧਰਮ ਪਰਿਵਰਤਨ ਕਰਦੇ ਨੇ ਔਰ ਬਹੁਤ ਸਾਰੇ ਕੁਐਸਚਨ ਜੋ ਕਿ ਉਹ ਲੈ ਕੇ ਆਇਆ ਸੀ, ਜਿਸ ਤੇ ਉਹ ਆਨਸਰ ਮੰਗਦਾ ਸੀ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਉਸ ਕੁਐਸਚਨਸ ਤੇ ਉਸ ਸਵਾਲਾਂ ਦੇ ਇਸ ਪਰਮੇਸ਼ਰ ਦੇ ਦਾਸ ਦੇ ਦੁਆਰਾ ਜੋ ਕਿ ਅਨਮੋਲ ਕਵਾਤਰਾ ਨੂੰ ਜਵਾਬ ਦਿੱਤੇ ਗਏ ਨੇ। ਔਰ ਤੁਸੀਂ ਵੀ ਅੱਗੇ ਜਾ ਕੇ ਅਗਰ ਵੀਡੀਓ ਨੂੰ ਫੁੱਲ ਵਾਚ ਕਰੋਗੇ ਤੇ ਤੁਸੀਂ ਵੀ ਪਰਮੇਸ਼ਰ ਦੇ ਦਾਸ ਦੇ ਕੋਲੋਂ ਅਨਮੋਲ ਕਵਾਤਰਾ ਨੂੰ ਜੋ ਜਵਾਬ ਦਿੱਤੇ ਗਏ ਨੇ, ਉਸ ਨੂੰ ਸੁਣੋਗੇ। ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਨੂੰ ਬਹੁਤ ਸ਼ੌਂਕ ਆ ਆਪਣੇ ਸਵਾਲਾਂ ਦਾ ਜਵਾਬ ਲੈਣ ਦੀ ਔਰ ਉਹੀ ਸਵਾਲਾਂ ਦਾ ਜਵਾਬ ਲੈ ਕੇ ਆਏ ਨੇ ਪਰਮੇਸ਼ਰ ਦੇ ਦਾਸ। ਔਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਸ ਤੱਕ ਜ਼ਰੂਰ ਪਹੁੰਚਾਇਓ ਕਿ ਇਹ ਆਪਣੇ ਸਵਾਲਾਂ ਦਾ ਜਵਾਬ ਪੁੱਛ ਸਕਣ।
ਸਭ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਮੇਰਾ ਨਾਮ ਪਾਸਟਰ ਐਚਪੀ ਸਿੰਘ ਜੋਸ਼ੂਆ ਹੈ ਤੇ ਅੱਜ ਦੀ ਵੀਡੀਓ ਮੈਂ ਆਪਣੇ ਬ੍ਰਦਰ ਅਨਮੋਲ ਜੀ ਲਈ ਬਣਾਈ ਆ। ਉਹਨਾਂ ਨੇ ਕੁਝ ਸਵਾਲ ਕੀਤੇ ਸੀ ਆਪਣੇ ਪੋਡਕਾਸਟ ਦੇ ਵਿੱਚ ਪਾਸਟਰ ਜੀ ਨੂੰ, ਤੇ ਮੈਂ ਆਪਣੇ ਬ੍ਰਦਰ ਜੀ ਨੂੰ ਉੱਤਰ ਦੇਣਾ ਚਾਹੁੰਦਾ ਹਾਂ ਉਹਨਾਂ ਦੇ ਸਵਾਲਾਂ ਦਾ। ਕਿ ਉਹਨਾਂ ਦਾ ਸਵਾਲ ਸੀਗਾ, ਜੇ ਰੱਬ ਚਾਹੁੰਦਾ ਆ ਕਿ ਤੁਸੀਂ ਸਾਰੇ ਕ੍ਰਿਸਚਨ ਬਣ ਜਾਣ, ਤੇ ਰੱਬ ਨੇ ਤੁਹਾਨੂੰ ਕ੍ਰਿਸਚਨ ਧਰਮ ਦੇ ਵਿੱਚ ਹੀ ਜਨਮ ਦੇਣਾ ਸੀਗਾ, ਤੇ ਇਸ ਲਈ ਸਾਨੂੰ ਜਿਹੜਾ ਆ ਧਰਮ ਪਰਿਵਰਤਨ ਕਰਕੇ ਦੂਸਰੇ ਧਰਮ 'ਚ ਨਹੀਂ ਜਾਣਾ ਚਾਹੀਦਾ, ਔਰ ਜਿੱਥੇ ਜਿੱਥੇ ਰੱਬ ਨੇ ਜਿਹੜੇ ਧਰਮ 'ਚ ਤੁਹਾਨੂੰ ਜਨਮ ਦਿੱਤਾ ਆ, ਉਸੇ ਧਰਮ ਵਿੱਚ ਰਹਿ ਕੇ ਤੁਸੀਂ ਉਸੇ ਧਰਮ ਦੇ ਵਿੱਚ ਬਣੇ ਰਹੋ। ਇਹ ਕਨਵਰਜਨ ਕਰਨਾ, ਧਰਮ ਪਰਿਵਰਤਨ ਕਰ ਲੈਣਾ ਆਪਣਾ, ਇਹ ਗਲਤ ਆ। ਇਹ ਜਿਹੜੇ ਸ਼ਬਦ ਸੀਗੇ ਅਨਮੋਲ ਬ੍ਰਦਰ ਜੀ ਦੇ। ਤੇ ਮੈਂ ਆਪਣੇ ਬ੍ਰਦਰ ਜੀ ਅਨਮੋਲ ਭਾਜੀ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਆ ਕਿ ਜਿਹੜੀ ਸਿੱਖ ਧਰਮ ਆ, ਉਹ ਸ਼ੁਰੂਆਤ ਜਿਹੜੀ ਆ, ਉਹ 1500 ਈਸਵੀ ਵਿੱਚ ਕੀਤੀ ਗਈ ਸੀਗੀ। ਠੀਕ ਹੈ ਜੀ, ਮੈਂ ਬਹੁਤ ਜ਼ਿਆਦਾ ਆਦਰ ਕਰਦਾ ਹਾਂ ਸਿੱਖ ਧਰਮ ਦਾ, ਹਿੰਦੂ ਧਰਮ ਦਾ, ਸਾਰੇ ਧਰਮਾਂ ਦਾ। ਠੀਕ ਹੈ ਜੀ, ਤੇ ਸਿੱਖ ਧਰਮ ਦੀ ਸਥਾਪਨਾ ਹੋਣ ਤੋਂ ਪਹਿਲਾਂ, ਸਿੱਖ ਜਿਹੜੇ ਲੋਕ ਬਣਨ ਤੋਂ ਪਹਿਲਾਂ ਲੋਕ ਕੌਣ ਸੀਗੇ? ਮੇਰਾ ਸਵਾਲ ਹੈ ਇਹ ਮੇਰੇ ਬ੍ਰਦਰ ਜੀ ਅਨਮੋਲ ਜੀ ਨੂੰ ਕਿ ਉਹ ਜਿਹੜੇ ਹਿੰਦੂ ਤੇ ਮੁਸਲਿਮ ਸੀਗੇ, ਆਹ ਵੇਖੋ, ਇੰਟਰਨੈਟ ਦੇ ਉੱਤੇ, ਗੂਗਲ ਦੇ ਉੱਤੇ ਮੈਂ ਸਰਚ ਮਾਰੀ ਕਿ "Who were Sikh before Sikhism?" ਤੋ ਗੂਗਲ ਨੇ ਵੇਖੋ ਮੈਨੂੰ ਕੀ ਉੱਤਰ ਦਿੱਤਾ ਕਿ ਉਹ ਹਿੰਦੂ ਤੇ ਮੁਸਲਿਮ ਹੀ ਸੀ ਤੇ ਉਹ ਵੀ ਕਨਵਰਟ ਹੋਏ ਤੇ ਉਹ ਸਿੱਖ ਬਣੇ। ਤੇ ਜੇ ਮੈਂ ਹੁਣੇ ਕਿਸੇ ਨੂੰ ਪੁੱਛਾਂ ਕਿ ਤੁਸੀਂ ਉਦੋਂ ਵੀ ਕਨਵਰਜਨ ਹੋਇਆ ਸੀਗਾ, ਤੇ ਕਹਿਣਗੇ, "ਨਹੀਂ, ਨਹੀਂ, ਉਦੋਂ ਕਨਵਰਟ ਨਹੀਂ ਹੋਏ ਸੀ ਲੋਕ, ਹਿੰਦੂ ਮੁਸਲਿਮ ਤੋਂ ਸਿੱਖ ਨਹੀਂ ਬਣੇ ਸੀ, ਉਹਨਾਂ ਨੇ ਆਪਣਾ ਮਨ ਪਰਿਵਰਤਨ ਕੀਤਾ।" ਤੁਹਾਡੇ ਲੋਕ ਜਿਹੜੇ ਆ, ਉਹ ਜੇ ਹਿੰਦੂਇਜ਼ਮ ਤੇ ਮੁਸਲਿਮ ਤੋਂ ਉਹ ਸਿੱਖੀਜ਼ਮ ਵਿੱਚ ਆਉਂਦੇ ਆ ਤੇ ਉਹ ਆਪਣਾ ਮਨ ਪਰਿਵਰਤਨ ਕਰਦੇ, ਧਰਮ ਪਰਿਵਰਤਨ ਨਹੀਂ ਕਰਦੇ। ਤੇ ਸਾਡੇ ਆਪਾਂ ਕਿਹੜਾ ਲੋਕਾਂ ਦਾ ਧਰਮ ਬਦਲਣ ਦੇ ਪਏ ਆ, ਜਾਂ ਮੈਂ ਕਿਹੜਾ ਧਰਮ ਬਦਲਿਆ ਹੈ? ਆਪਾਂ ਤੇ ਜੇ ਸਿੱਖ ਧਰਮ 'ਚ ਪੈਦਾ ਹੋਏ, ਜੇ ਹਿੰਦੂ ਧਰਮ 'ਚ ਪੈਦਾ ਹੋਏ ਆ, ਤੇ ਆਪਾਂ ਤੇ ਵਿਸ਼ਵਾਸ ਕਰਦੇ ਆ ਪਵਿੱਤਰ ਬਾਈਬਲ ਉੱਤੇ, ਔਰ ਇਸ ਬਾਈਬਲ ਨੂੰ ਪੜ੍ਹਨ ਦੇ ਨਾਲ ਸਾਡਾ ਮਨ ਪਰਿਵਰਤਨ ਹੋਇਆ ਆ, ਸਾਡਾ ਧਰਮ ਪਰਿਵਰਤਨ ਨਹੀਂ ਹੋਇਆ। ਜਿਸ ਤਰ੍ਹਾਂ ਉਹ ਲੋਕ ਜਿਹੜੇ ਪਹਿਲਾਂ ਹਿੰਦੂ ਤੇ ਮੁਸਲਿਮ ਹੀ, ਉਹ ਸਿੱਖ ਬਣੇ, ਉਹਨਾਂ ਨੇ ਆਪਣਾ ਮਨ ਪਰਿਵਰਤਨ ਕੀਤਾ, ਉਹਨਾਂ ਨੇ ਧਰਮ ਪਰਿਵਰਤਨ ਨਹੀਂ ਕੀਤਾ ਆਪਣਾ। ਮੇਰਾ ਵਿਸ਼ਵਾਸ ਹੈ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਠੀਕ ਹੈ ਜੀ। ਜੇ ਤੁਸੀਂ ਸਾਨੂੰ ਅੱਜ ਗਲਤ ਕਹਿ ਰਹੇ ਹੋ ਨਾ ਕਿ ਤੁਸੀਂ ਧਰਮ ਪਰਿਵਰਤਨ ਕਰ ਲਿਆ, ਤੁਸੀਂ ਗਲਤ ਹੋ, ਤੇ ਫਿਰ ਤੁਸੀਂ ਉਹਨਾਂ ਨੂੰ ਵੀ ਗਲਤ ਕਹੋ ਫਿਰ, ਹਿੰਦੂ ਤੋਂ ਜਿਹੜੇ ਸਿੱਖ ਬਣੇ, ਮੁਸਲਿਮ ਤੋਂ ਸਿੱਖ ਬਣੇ ਸੀ ਜਿਹੜੇ। ਠੀਕ ਹੈ ਜੀ। ਮੈਂ ਗਲਤ ਨਹੀਂ ਉਹਨਾਂ ਨੂੰ ਕਹਿ ਰਿਹਾ, ਮੈਂ ਰਿਸਪੈਕਟ ਕਰਦਾ ਹਾਂ ਸਾਰੇ ਸਿੱਖ ਧਰਮ ਦੇ ਲੋਕਾਂ ਦੀ, ਜਿਹੜੇ ਹਿੰਦੂ ਤੋਂ ਸਿੱਖ ਬਣੇ, ਮੁਸਲਿਮ ਤੋਂ ਸਿੱਖ ਬਣੇ, ਮੈਂ ਇੱਜ਼ਤ ਕਰਦਾ ਉਹਨਾਂ ਦੀ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿ ਰਿਹਾ। ਪਰ ਮੈਂ ਇੱਕ ਆਪਣੀ ਗੱਲ ਰੱਖਦਾ ਪਿਆ ਹਾਂ ਆਪਣੇ ਬ੍ਰਦਰ ਅੱਗੇ ਕਿ ਉਹ ਇਹ ਗੱਲ ਕਹਿੰਦਾ ਪਿਆ ਸੀਗਾ।
ਹਾਲੇਲੂਇਆ। ਤੁਸੀਂ ਵੀਡੀਓ 'ਚ ਸੁਣਿਆ ਕਿ ਕਿਵੇਂ ਅਨਮੋਲ ਕਵਾਤਰਾ ਨੂੰ ਜੋ ਕਿ ਸਿੱਧੇ ਜਵਾਬ ਦਿੱਤੇ ਗਏ ਇਸ ਵੀਡੀਓ ਦੇ ਦੁਆਰਾ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੋ ਕੋਈ ਵੀ ਮਸੀਹ ਭੈਣ ਭਰਾ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਅਨਮੋਲ ਕਵਾਤਰਾ ਤੱਕ ਇਹ ਵੀਡੀਓ ਜਾ ਸਕੇ ਔਰ ਸੁਣ ਸਕੇ, ਉਹ ਆਪਣੇ ਜੋ ਕਿ ਸਵਾਲਾਂ ਨੂੰ ਲੈ ਕੇ ਆਏ ਸੀ, ਉਸ ਸਵਾਲਾਂ ਦਾ ਜਵਾਬ ਉਹ ਸੁਣ ਸਕੇ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਕਿ ਜੋ ਵੀ ਵੀਡੀਓ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ Vishal Ramdasia ਚੈਨਲ ਤੇ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। God bless you all.